ਨਮੋ ਨਾਰਾਇਣ ਜੀ, ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਬਖਸ਼ੇ। ਅਸੀਂ ਵੀ ਸਭ ਠੀਕ ਠਾਕ ਹਾਂ। ਦੇਖੋ, ਅੱਜ ਕੱਲ੍ਹ ਕੋਈ ਵੀ ਕਿਸੇ ਨੂੰ ਚੰਗਾ ਕਾਰੋਬਾਰ ਆ, ਉਹ ਨਹੀਂ ਕੋਈ ਜਰਦਾ। ਚੰਗੇ ਘਰੇ ਧੀ ਪੁੱਤ ਦਾ ਵਿਆਹ ਹੋ ਗਿਆ, ਵਧੀਆ ਦਾਜ ਦਹੇਜ ਆ ਗਿਆ, ਬਹੂ ਨੌਕਰੀ ਤੇ ਲੱਗੀ ਮਿਲ ਗਈ, ਉਹ ਵੀ ਨਹੀਂ ਕੋਈ ਜਰਦਾ। ਬੱਚਾ ਅੱਛੀ ਵਧੀਆ ਨੌਕਰੀ ਤੇ ਲੱਗ ਗਿਆ, ਉਹ ਵੀ ਲੋਕਾਂ ਤੇ ਨਹੀਂ ਜਰ ਹੁੰਦਾ। ਬੱਚਾ ਵਧੀਆ ਪੜ੍ਹਾਈ ਕਰ ਰਿਹਾ, ਉਹਨੂੰ ਵੀ ਨਹੀਂ ਜਰਦੇ। ਤੁਸੀਂ ਚੰਗੇ ਕੱਪੜੇ ਪਾ ਕੇ ਕਿਤੇ ਪਾਰਟੀ 'ਚ ਚਲੇ ਗਏ, ਉਹ ਵੀ ਲੋਕਾਂ ਨੂੰ ਜਰਾਂਦ ਨਹੀਂ ਹੁੰਦੀ। ਕਾਰੋਬਾਰ ਬਿਜ਼ਨਸ ਬਹੁਤ ਵਧੀਆ ਚੱਲ ਰਿਹਾ, ਇਹ ਵੀ ਗੱਲ ਲੋਕਾਂ ਦੇ ਹਾਜ਼ਮ ਨਹੀਂ ਆਉਂਦੀ। ਪਤਾ ਨਹੀਂ ਕੀ ਗੱਲ ਆ। ਦੇਖੋ, ਕਰਨ ਵਾਲਾ ਰੱਬ ਆ, ਪਰ ਸੜਨ ਵਾਲੇ ਸਭ ਨੇ। ਕੋਈ ਕੋਈ ਆ ਜਿਹੜਾ ਇਸ ਚੀਜ਼ ਨੂੰ ਨਹੀਂ ਸੜਦਾ। ਯਾਨੀ ਮੈਂ ਇਹ ਦੇਖਿਆ, 95% ਦੁਨੀਆ ਤਾਂ ਇੱਕ ਦੂਜੇ ਨੂੰ ਦੇਖ ਦੇਖ ਕੇ ਸੜੀ ਜਾਂਦੀ ਹੈ। ਸੱਚੀ ਗੱਲ ਆ ਵੀ ਉਨੀ ਧੁੱਪਾਂ ਨਾਲ ਨਹੀਂ ਸੜਦੇ ਲੋਕ, ਜਿੰਨਾ ਲੋਕੀ ਲੋਕਾਂ ਨੂੰ ਦੇਖ ਕੇ ਸੜ ਰਹੇ ਨੇ। ਮਾੜੀ ਮਾੜੀ ਗੱਲ ਤੋਂ ਸੜੇਵਾਂ ਲੋਕਾਂ ਨੂੰ। ਤੁਸੀਂ ਬੈਠੇ ਪਰਿਵਾਰ 'ਚ ਹੱਸਦੇ ਹੋ ਕਿ ਇੱਥੇ ਤੱਕ ਵੀ ਲੋਕਾਂ ਤੇ ਜਰਿਆ ਨਹੀਂ ਜਾਂਦਾ ਵੀ ਇਹ ਹੱਸਦੇ ਕਿਉਂ ਨੇ, ਇਹਨਾਂ ਦੇ ਘਰੇ ਕੋਈ ਖੁਸ਼ੀ ਕਿਉਂ ਆ ਗਈ। ਦੇਖੋ ਜੀ, ਤੁਹਾਨੂੰ ਵੀ ਡਾਊਟ ਇਸ ਗੱਲ ਦਾ ਵੀ ਸਾਡੇ ਘਰੇ ਕਿਸੇ ਨੇ ਕੁਝ ਕੀਤਾ ਕਰਾਇਆ ਜਾਂ ਫਿਰ ਭੂਤ ਪ੍ਰੇਤ ਦਾ ਛਾਇਆ ਜਾਂ ਨਕਾਰਾਤਮਕ ਆਤਮਾ, ਕੁਝ ਵੀ ਹੋ ਸਕਦਾ। ਸਾਰਾ ਤੁਹਾਨੂੰ ਤੁਹਾਡੇ ਸਾਹਮਣੇ ਰਿਜ਼ਲਟ ਆਊਗਾ, ਜਿਹੜਾ ਤੁਹਾਡੇ ਕੋਲੋਂ ਲੱਖਾਂ ਰੁਪਏ ਲੋਕੀ ਲੈ ਲੈਂਦੇ ਨੇ ਇਸ ਚੀਜ਼ ਦੇ। ਇਸ ਕੰਮ ਨੂੰ ਸਿੱਧ ਕਰਨ ਦੇ, ਤੁਹਾਡਾ ਕਾਰੋਬਾਰ ਜਾਂ ਕੰਮ ਘਰ ਪਰਿਵਾਰ ਨੂੰ ਠੀਕ ਕਰਨ ਲਈ ਲੱਖਾਂ ਰੁਪਏ ਵਸੂਲਦੇ ਨੇ ਤੁਹਾਡੇ ਕੋਲੋਂ। ਗੱਲ ਕੁਛ ਵੀ ਨਹੀਂ ਹੁੰਦੀ। ਤੁਸੀਂ ਕੀ ਕਰਨਾ, ਚਾਰ ਕੱਚ ਦੇ ਡੱਬੇ ਲੈਣੇ ਨੇ ਛੋਟੇ ਛੋਟੇ, ਜਿਨ੍ਹਾਂ 'ਚ ਅੱਧਾ ਅੱਧਾ ਕਿੱਲੋ ਤੋਂ ਵੱਧ ਨੂਣ ਪਵੇ, ਯਾਨੀ ਐਡੇ ਐਡੇ ਕੁ ਲੈ ਲਿਓ, ਉੱਤੋਂ ਢੱਕਣ ਲੱਗਦਾ ਹੋਵੇ। ਮੌਸਮ ਦਿਨ ਭਾਵੇਂ ਕੋਈ ਹੋਵੇ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ ਹਾਂ, ਫਿਰ ਤੁਸੀਂ ਪੁੱਛੋਗੇ ਜੀ ਕਿਹੜੇ ਦਿਨ ਕਿਹੜੇ ਟਾਈਮ ਰੱਖੀਏ। ਬਸ ਤੁਸੀਂ ਖਿਆਲ ਕੀ ਕਰਨਾ, ਜਿੰਨੇ ਵੀ ਤੁਹਾਡੇ ਘਰ ਦੇ ਚਾਰ ਖੂੰਜੇ ਹੁੰਦੇ ਨੇ ਮੇਨ, ਐ ਤਾਂ ਹੁਣ ਕਮਰਿਆਂ ਦੇ ਵਿੱਚ ਤਾਂ ਇਕੱਲੇ ਇਕੱਲੇ 'ਚ ਚਾਰ ਆ ਜਾਂਦੇ ਨੇ, ਚਾਰ ਖੂੰਜੇ ਹੁੰਦੇ ਨੇ, ਜਿਵੇਂ ਆਪਣਾ ਪਲਾਟ ਹੁੰਦਾ, ਖਾਲੀ ਪਲਾਟ ਜਿਵੇਂ ਹੁੰਦਾ, ਉਸ ਤਰ੍ਹਾਂ ਆਪਾਂ ਚਾਰ ਖੂੰਜੇ ਗਿਣਨੇ ਨੇ। ਤੇ ਹੁਣ ਤੁਸੀਂ ਕਹੋ ਜੀ ਸਾਡਾ ਤਾਂ ਉੱਥੇ ਪੇਟੀ ਪਈ ਆ, ਸਾਡਾ ਤਾਂ ਜੀ ਉੱਥੇ ਤੂੜੀ ਪਈ ਆ। ਕੋਈ ਗੱਲ ਨਹੀਂ, ਕੋਈ ਵੀ ਸਮਾਨ ਆ, ਚਾਹੇ ਤੁਸੀਂ ਉਦੋਂ ਫੁੱਟ 1.5 ਫੁੱਟ ਉਰੇ ਪਰੇ ਰੱਖ ਲਓ, ਹੋਰ ਕੀ ਹੈ ਕਿ ਨਹੀਂ, 2 ਫੁੱਟ ਉਰੇ ਰੱਖ ਲਓ, ਖੂੰਜਾ ਤਾਂ ਖੂੰਜਾ ਗਿਣਿਆ ਹੀ ਜਾਣਾ ਵਾ। ਹੁਣ ਤੁਸੀਂ ਇਹਦਾ ਕੀ ਰਿਜ਼ਲਟ ਦੇਖਣਾ, 24 ਘੰਟੇ ਦੇ ਅੰਦਰ ਅੰਦਰ ਜਿਹੜੀ ਦਿਸ਼ਾ ਚੋਂ ਜਿਹੜੇ ਪਾਸਿਓਂ ਤੁਹਾਡੇ ਘਰੇ ਕੋਈ ਕਰਦਾ ਜਾਂ ਤੁਹਾਡੇ ਘਰੇ ਜਿਹੜੀ ਸਾਈਡ ਤੋਂ ਚੀਜ਼ ਆਉਂਦੀ ਆ, ਕੋਈ ਭੇਜਦਾ, ਉਸ ਸਾਈਡ ਦਾ ਜਿਹੜਾ ਨਮਕ ਆ ਉਹ ਪਾਣੀ ਬਣ ਜਾਊਗਾ।
ਜਿਹੜੀ ਸਾਈਡ ਦਾ ਨਮਕ ਪਾਣੀ ਬਣ ਗਿਆ, ਭਾਵੇਂ ਮੀਂਹ ਪੈਂਦਾ, ਇਹ ਨਾ ਸੋਚਿਓ ਵੀ ਜੀ ਮੀਂਹ ਪੈਂਦਾ ਢੱਕਣ ਲੱਗਿਆ ਤਾਂ ਕੁਛ ਨਹੀਂ ਹੁੰਦਾ ਹੈਗਾ, ਤੇਲ ਪੈਂਦੀ ਹੈ, ਕੁਛ ਵੀ ਹੁੰਦਾ, ਕੁਛ ਨਹੀਂ ਤੁਸੀਂ ਸੋਚਣਾ। ਉਸ ਪਾਸੇ ਦੇ ਨਮਕ ਨੂੰ ਤੁਸੀਂ ਚੱਕ ਕੇ ਕਿਤੇ ਸੁੰਨੀ ਜਗ੍ਹਾ ਤੇ ਡੋਲ੍ਹ ਆਉਣਾ ਉਸ ਪਾਣੀ ਨੂੰ, ਤੇ ਉਹ ਡੱਬਾ ਵੀ ਉੱਥੇ ਸੁੱਟ ਆਉਣਾ, ਉਹਨੂੰ ਵੀ ਵਾਪਸ ਨਹੀਂ ਲੈ ਕੇ ਆਉਣਾ ਹੈਗਾ। ਹੁਣ ਹੋਰ ਨਵਾਂ ਕੱਚ ਦਾ ਵਰਤਮਾਨ ਲਵੋ, ਉਹਦੇ ਵਿੱਚ ਔਕਣੇ ਨਮਕ ਫੇਰ ਭਰੋ। ਦੋ ਸਾਈਡਾਂ ਦਾ ਪਾਣੀ ਬਣ ਗਿਆ, ਦੋ ਸਾਈਡਾਂ ਦਾ ਬਦਲ ਲਓ। ਜੇ ਚਾਰਾਂ ਸਾਈਡਾਂ ਦਾ ਹੀ ਪਾਣੀ ਬਣ ਗਿਆ ਤਾਂ ਚਾਰਾਂ ਸਾਈਡਾਂ ਦੇ, ਚਾਰਾਂ ਖੂੰਜਿਆਂ ਦੇ ਜਿਹੜੇ ਵਰਤਮਾਨ ਨੇ ਉਹ ਤੁਹਾਨੂੰ ਬਦਲਣੇ ਪੈਣਗੇ। ਇੱਕ ਦਾ ਬਣਿਆ ਤਾਂ ਇੱਕ ਬਦਲਣਾ ਪਊਗਾ, ਦੋ ਦਾ ਪਾਣੀ ਬਣਿਆ ਤਾਂ ਦੋ ਬਦਲਣੇ ਪੈਣਗੇ, ਜੇ ਤਿੰਨ ਦਾ ਬਦਲਿਆ ਤਾਂ ਤਿੰਨ, ਜੇ ਚਾਰਾਂ ਦਾ ਬਦਲ ਗਿਆ, ਪਾਣੀ ਬਣ ਗਿਆ ਤਾਂ ਚਾਰ ਹੀ ਬਦਲਣੇ ਪੈਣਗੇ। ਲਾਲਚ ਨਾ ਕਰਿਓ ਵੀ ਇਹ ਡੱਬਾ ਅਸੀਂ ਘਰੇ ਵਾਪਸ ਲੈ ਆਈਏ, ਇਹ ਵੀ ਤੁਸੀਂ ਉੱਥੇ ਹੀ ਸੁੱਟ ਆਉਣਾ। ਪਰ ਸਿੱਟਿਓ ਇਹੋ ਜਿਹੀ ਜਗ੍ਹਾ 'ਚ ਜਿੱਥੇ ਕੋਈ ਇਨਸਾਨ, ਕੋਈ ਬੱਚਾ, ਕੋਈ ਪਸ਼ੂ ਨਾ ਜਾਂਦਾ ਹੋਵੇ। ਝਾੜੀਆਂ ਸੁਸਰਿਆਂ 'ਚ ਸਿੱਟਿਓ ਜਿੱਥੇ ਕਿਸੇ ਦਾ ਨੁਕਸਾਨ ਨਾ ਹੋਵੇ, ਹੈ ਕਿ ਨਹੀਂ? ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਜਦੋਂ ਆਪਾਂ ਇਹ ਵਿਚਾਰਾਂ ਲੈ ਕੇ ਚੱਲਦੇ ਹਾਂ ਤਾਂ ਪ੍ਰਮਾਤਮਾ ਵੀ ਆਪਣੇ ਤੇ ਕਿਰਪਾ ਕਰਦਾ। ਹੁਣ ਤੁਸੀਂ ਕਰਨਾ ਕੀ ਆ? ਹੁਣ ਦੁਬਾਰਾ ਫੇਰ ਭਰ ਕੇ ਰੱਖ ਦੇਣੇ ਨੇ। 24 ਘੰਟਿਆਂ ਬਾਅਦ ਫੇਰ ਜੇ ਪਾਣੀ ਬਣ ਗਿਆ, ਜਿੰਨਾ ਚਿਰ ਜਾਣੀ ਪਾਣੀ ਬਣੀ ਜਾਣਾ ਨੂਣ ਦਾ, ਓਨਾ ਚਿਰ ਤੁਹਾਨੂੰ ਜੇ ਇੱਕ ਦਾ ਬਣ ਤਾਂ ਇੱਕ ਬਦਲਣਾ ਪਊਗਾ, ਦੋ ਦਾ ਬਣਦਾ ਦੋ ਬਦਲਣੇ ਪੈਣਗੇ ਵਰਤਮਾਨ। ਦੁਬਾਰਾ ਤੁਸੀਂ ਵਰਤਮਾਨ ਵੀ ਦੁਬਾਰਾ ਲੈ ਕੇ ਆਉਣਾ ਵਾ ਕੱਚ ਦਾ। ਛੋਟੇ ਛੋਟੇ ਮਿਲਦੇ ਨੇ ਡੱਬੇ ਜਿਹੇ ਹੁੰਦੇ ਨੇ ਤੇ ਲੋਹੇ ਦਾ ਢੱਕਣ ਲੱਗਿਆ ਹੁੰਦਾ, ਤੇ ਨੂਣ ਤਾਂ ਦੁਬਾਰਾ ਪਾਉਣਾ ਹੀ ਪਾਉਣਾ ਵਾ। ਭੁੱਲ ਨਾ ਜਾਇਓ, ਇਹ ਕੰਮ ਜ਼ਰੂਰ ਕਰਿਓ। ਜੋ ਵੀ ਤੁਹਾਡੇ ਘਰ ਦੇ ਵਿੱਚ ਕੀਤਾ ਕਰਾਇਆ ਜਾਂ ਆਪਣੇ ਆਪ ਕੋਈ ਚੀਜ਼ ਆਈ ਹੈ ਜਾਂ ਬ੍ਰਹਮ ਰਾਖਸ਼ ਕਹਿ ਦਿੰਦੇ ਨੇ, ਜਾਂ ਕਈ ਵਾਰੀ ਕਹਿੰਦੇ ਨੇ ਖੇਤਰਪਾਲ ਆ, ਉਹ ਐਟੋਮੈਟਿਕ ਵੀ ਆ ਜਾਂਦੇ ਨੇ, ਕਈ ਵਾਰੀ ਬਿਨਾਂ ਕਰਾਏ ਵੀ ਆ ਜਾਂਦੇ ਨੇ, ਜਾਂ ਕਈ ਕੁਛ ਸਲੇਡਾ ਫਲੇਡਾ ਕੁਛ ਵੀ ਕਹਿੰਦੇ ਨੇ ਵੀ ਇੱਕਣ ਜੀ ਸਾਡੇ ਘਰੇ ਸਾਨੂੰ ਆਵਾਜ਼ਾਂ ਆਉਂਦੀਆਂ ਨੇ, ਸਾਡੇ ਭਾਂਡੇ ਖੜਕਦੇ ਨੇ ਰਾਤ ਨੂੰ ਸੁੱਤਿਆਂ ਪਿਆਂ ਤੇ, ਸਾਡੇ ਘਰ 'ਚ ਬਿੜਕ ਆਉਂਦੀ ਆ, ਜਾਂ ਸਾਨੂੰ ਸੁੱਤਿਆਂ ਪਿਆਂ ਨੂੰ ਦਬਾਅ ਪੈਂਦਾ, ਜਾਂ ਸਾਡੇ ਕੋਈ ਸੁੱਤੇ ਪਏ ਤੇ ਕੱਪੜਾ ਖਿੱਚਦਾ, ਜਾਂ ਤੁਹਾਡੇ ਬੱਚੇ ਡਰ ਡਰ ਕੇ ਉੱਠਦੇ ਨੇ, ਤੁਹਾਡਾ ਕਾਰੋਬਾਰ ਨਹੀਂ ਚੱਲ ਰਿਹਾ। ਇਹਨਾਂ ਚੀਜ਼ਾਂ ਦੇ ਨਾਲ ਸਭ ਕੁਝ ਮਿਸ ਹੋਣਾ ਸ਼ੁਰੂ ਹੋ ਜਾਂਦਾ। ਇੱਥੇ ਤੱਕ ਕਿ ਬੱਚਿਆਂ ਦਾ ਪੜ੍ਹਾਈ 'ਚ ਮਨ ਨਹੀਂ ਲੱਗਦਾ, ਘਰ ਦੇ ਵਿੱਚ ਲੜਾਈ ਝਗੜਾ ਬਿਨਾਂ ਮਤਲਬ ਤੇ ਪੈਣਾ ਸ਼ੁਰੂ ਹੋ ਜਾਂਦਾ, ਹੋਰ ਘਰ ਦੇ ਵਿੱਚ ਬਹੁਤ ਸਮੱਸਿਆ ਖੜ੍ਹੀਆਂ ਹੋ ਜਾਂਦੀਆਂ ਨੇ ਬਿਨਾਂ ਮਤਲਬ ਤੋਂ। ਪੈਸੇ ਲੈ ਕੇ ਵਾਲਾ ਕਿਸੇ ਹੋਰ ਕੰਮ ਲਈ ਆਉਂਦਾ ਤੇ ਚਲੇ ਕਿਸੇ ਹੋਰ ਪਾਸੇ ਜਾਂਦੇ ਨੇ।
ਕਈ ਗੱਲਾਂ ਮੈਂ ਦੇਖੀਆਂ ਨੇ, ਅਚਾਨਕ ਬਿਮਾਰ ਹੋ ਗਿਆ, ਦਰਦ ਉੱਠ ਖੜ੍ਹੇ, ਉਹ ਸਾਰਿਆ ਕੀਤਾ ਕਰਾਏ ਦੇ ਲੱਛਣ ਹੁੰਦੇ ਨੇ। ਇਸ ਚੀਜ਼ ਤੁਸੀਂ ਕਰ ਲਈ, ਤੁਹਾਡੇ ਘਰੇ ਇਸ ਜਿਹੜਾ ਨਮਕ ਆ, ਇਹਨੂੰ ਵਾਰ-ਵਾਰ ਫਿਰ ਕਰਦੇ ਰਹੋ ਤੇ ਜਿਹੜਾ ਖਰਾਬ ਨਹੀਂ ਨਮਕ ਹੋਇਆ ਉਹਨੂੰ ਨਹੀਂ ਬਦਲਣਾ, ਉਹਨੂੰ ਉਸੇ ਤਰ੍ਹਾਂ ਰੱਖਣਾ। ਜਿਹਦਾ ਪਾਣੀ ਬਣ ਗਿਆ ਉਸੇ ਇਕੱਲੇ ਇੱਕ ਵਰਤਮਾਨ ਨੂੰ ਬਦਲਣਾ ਵਾ। ਦੋ ਦਾ ਮੈਂ ਦੋ ਦਾ ਬਣ ਗਿਆ ਪਾਣੀ, ਦੋ ਨੂੰ ਬਦਲੇ, 24 ਘੰਟੇ ਦੇ ਅੰਦਰ ਅੰਦਰ ਬਣ ਜੂਵੇ ਤਾਂ ਫਿਰ ਜੇ ਬਣਨਾ ਵਾ। ਅਗਰ 24 ਘੰਟੇ ਨਿਕਲ ਗਏ, ਤੁਸੀਂ ਸਮਝ ਲਓ ਵੀ ਸਾਡੇ ਘਰ ਦੇ ਵਿੱਚ ਕਿਸੇ ਦਾ ਕੁਝ ਕੀਤਾ ਕਰਾਇਆ ਨਹੀਂ ਹੈਗਾ। ਆਪਣੇ ਵਹਿਮ ਕੱਢੋ ਮਨ ਚੋਂ। ਮੈਂ ਇਹ ਕਹਿੰਦੀ ਹਾਂ ਵੀ ਜੇ ਆਪਾਂ ਨੂੰ ਸ਼ੱਕ ਆ ਨਾ ਮਾੜੀ ਜਿਹੀ ਵੀ ਡਾਊਟ ਆ ਕਿਸੇ ਤੇ ਵੀ ਸਾਨੂੰ ਹੋ ਸਕਦਾ ਕਿਸੇ ਦਾ ਕੀਤਾ ਕਰਾਇਆ, ਜਾਂ ਸਾਡੇ ਘਰ ਵਿੱਚ ਭੂਤ ਪ੍ਰੇਤ ਦਾ ਛਾਇਆ, ਜਾਂ ਕੋਈ ਨਕਾਰਾਤਮਕ ਆਤਮਾ, ਜਾਂ ਕੋਈ ਕੁਛ ਵੀ ਹੈ, ਇਹ ਗ੍ਰਹਿ ਦੋਸ਼ ਨਹੀਂ ਹੈਗਾ, ਇਹ ਸਿਰਫ ਭੂਤਾਂ ਪ੍ਰੇਤਾਂ ਲਈ ਹੈ, ਜਾਂ ਤੁਹਾਡੇ ਘਰ ਵਿੱਚ ਕੀਤਾ ਕਰਾਇਆ ਕਿਸੇ ਦਾ, ਜਾਂ ਖੇਤਰਪਾਲ ਜਾਂ ਮਹਾਰਾਖਸ਼ ਜਾਂ ਕੋਈ ਸਲੇਡਾ ਵਲੇਡਾ ਜਿਹੜਾ ਕਹਿੰਦੇ ਨੇ, ਉਹ ਚੀਜ਼ਾਂ ਤੋਂ ਤੁਹਾਨੂੰ ਇਸ ਚੀਜ਼ ਨਾਲ ਪਤਾ ਲੱਗ ਜੂਗਾ। ਅਗਰ ਤੁਹਾਡਾ ਪਾਣੀ ਨਹੀਂ ਬਣਦਾ, ਨੂਣ ਉਸੇ ਤਰ੍ਹਾਂ ਪਿਆ ਤਾਂ ਵੀ ਪਿਆ ਰਹਿਣ ਦਿਓ, ਕੋਈ ਗਾਹਾਂ ਤੋਂ ਤੁਹਾਡੇ ਘਰ ਵਿੱਚ ਕੋਈ ਚੀਜ਼ ਨਹੀਂ ਆਊਗੀ ਤੇ ਨਾ ਹੀ ਤੁਹਾਡੇ ਘਰ ਉੱਤੇ ਕਿਸੇ ਦਾ ਕੁਝ ਕੀਤਾ ਕਰਾਇਆ ਚੱਲੂਗਾ। ਫਿਰ ਇਹਨੂੰ ਚੱਕਿਓ ਨਾ, ਇਹ ਨਹੀਂ ਵੀ ਸਾਡੇ ਘਰ 'ਚ ਕੁਝ ਕੀਤਾ ਕਰਾਇਆ ਨਹੀਂ, ਅਸੀਂ ਚੱਕ ਦਈਏ ਇਹਨੂੰ, ਸੁੱਟ ਦਈਏ ਪਰੇ। ਇਹਨੂੰ ਘਰ ਵਿੱਚ ਹੀ ਪਿਆ ਰਹਿਣ ਦਿਓ, ਇਹ ਤੁਹਾਡਾ ਕੋਈ ਨੁਕਸਾਨ ਨਹੀਂ ਕਰੂਗਾ, ਤੁਹਾਡਾ ਫਾਇਦਾ ਹੀ ਹੈ ਇਹਦੇ ਵਿੱਚ। ਦੇਖੋ ਕਿੰਨੇ ਕੁ 20-50 ਰੁਪਏ ਦੀ ਗੱਲ ਆ, ਜੇ ਆਪਣਾ ਭਲਾ ਹੋ ਜਾਵੇ, ਪ੍ਰਮਾਤਮਾ ਆਪਣਾ ਭਲਾ ਕਰਦਾ। ਆਪਾਂ ਕਿਸੇ ਕੋਲੇ ਜਾਣਾ ਨਹੀਂ ਹੈ, ਕਿਸੇ ਪੰਡਤ ਕੋਲ ਨਹੀਂ ਜਾਣਾ, ਕਿਸੇ ਜੋਤਸ਼ੀ ਕੋਲ ਨਹੀਂ ਜਾਣਾ। ਦੇਖੋ ਜਾਵੋਗੇ ਨਾਲੇ ਤਾਂ ਆਪਦਾ ਕੰਮ ਛੱਡ ਕੇ ਜਾਵਾਂਗੇ, ਚਾਹੇ ਮੇਰੀਆਂ ਧੀਆਂ ਭੈਣਾਂ ਜਾਣ, ਚਾਹੇ ਮੇਰੇ ਬੇਟਾ ਜਾਂ ਮੇਰੇ ਭਰਾ ਜਾਣ, ਹੈ। ਅੱਜ ਕੱਲ੍ਹ ਇੱਕ ਘੰਟਾ ਬੰਦਾ ਚਲਿਆ ਗਿਆ ਬਾਹਰ, ਆਉਂਦੇ ਨੂੰ ਸਾਰਾ ਕੰਮ ਖਰਾਬ ਹੋ ਜਾਂਦਾ। ਫਿਰ ਦੂਜੀ ਗੱਲ ਇਹ ਆ, ਕਿਸੇ ਨੂੰ ਪੈਸਾ ਨਹੀਂ ਦੇਣਾ। ਮੈਂ ਹਾਂ ਇੰਨੀ ਗੱਲ ਜ਼ਰੂਰ ਕਹਿਣੀ ਆ, ਵੀਡੀਓ ਚੰਗੀ ਲੱਗਦੀ ਹੁੰਦੀ ਹੈ ਦੇਖੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਟੱਲੀ ਵਾਲਾ ਬਟਨ ਨੱਪ ਦਿਆ ਕਰੋ, ਕਿਉਂਕਿ ਤੁਹਾਡੇ ਤੱਕ ਸਾਡੀ ਹਰ ਇੱਕ ਵੀਡੀਓ ਪਹਿਲਾਂ ਪਹੁੰਚ ਸਕੇ ਹੈ। ਕਮੈਂਟ ਕਰਨ ਦਾ ਇਹ ਹੁੰਦਾ, ਦੇਖੋ ਜਦੋਂ ਤੁਸੀਂ ਕਮੈਂਟ ਕਰਦੇ ਹੋ ਮੈਨੂੰ ਇੱਕ ਪਤਾ ਲੱਗ ਜਾਂਦਾ ਵੀ ਇਹ ਬੰਦਾ ਮੇਰੇ ਨਾਲ ਜੁੜਿਆ ਹੋਇਆ। ਫਿਰ ਮੈਂ ਵੀ ਕਹਿੰਦੀ ਹਾਂ ਮਾਲਕਾ ਇਸ ਇਨਸਾਨ ਦਾ ਭਲਾ ਕਰ ਦੇ। ਦੁਖੀ ਇਨਸਾਨ ਸੁਣਦਾ, ਦੇਖੋ ਸੁਖੀ ਨਹੀਂ ਸੁਣਦਾ, ਸੁਖੀ ਨੇ ਤਾਂ ਮੂੰਹ ਆਈ ਛੱਡਣੀ ਹੁੰਦੀ ਹੈ। ਕੋਈ ਕਹਿੰਦਾ ਬੇਬੇ ਪਾਗਲ ਹੋ ਗਈ, ਕੋਈ ਕਹਿੰਦਾ ਬੇਬੇ ਕਮਲੀ ਹੋ ਗਈ। ਜਿਹੜੇ ਕਰਦੇ ਨੇ ਉਹਨਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਹੈਗੀ। ਚਲੋ ਅਗਲੇ ਦੀ ਆਪੋ ਆਪਦੀ ਬੁੱਧੀ ਹੈ, ਜਿਹੜੇ ਮੈਨੂੰ ਨਹੀਂ ਬਖਸ਼ਦੇ ਉਹ ਆਪਦੀ ਮਾਂ ਬਾਪ ਨੂੰ ਕਿੱਥੋਂ ਬਖਸ਼ਣਗੇ, ਹੈ ਕਿ ਨਹੀਂ? ਆਪਦੀਆਂ ਮਾਵਾਂ ਨੂੰ ਵੀ ਆਪਣੇ ਮੂੰਹ ਪਾਇਆ ਹੁੰਦਾ ਉਹਨਾਂ ਦਾ ਬੋਲਣ ਦਾ। ਜਦੋਂ ਕੋਈ ਕਿਸੇ ਨੂੰ ਬੋਲਦਾ ਨਾ, ਉਹਦੀ ਆਦਤ ਬਣੀ ਹੀ ਹੁੰਦੀ ਹੈ। ਤੁਸੀਂ ਇਹ ਦੇਖ ਲਿਓ, ਘਰੇ ਵੀ ਉਸ ਤਰ੍ਹਾਂ ਆਪਦੀ ਮਾਂ ਭੈਣ ਨੂੰ ਬੋਲਦੇ ਨੇ, ਚਾਹੇ ਲੇਡੀ ਹੈ ਚਾਹੇ ਉਹ ਮਰਦ ਆ, ਉਹਦੀ ਸੱਸ ਨੂੰ ਵੀ ਔਕਣੇ ਪੈਂਦੀ ਹੈ ਭੱਜ ਕੇ। ਇਹ ਗੱਲ ਪੱਕੀ ਹੈ, ਮੇਰੀ ਦੇਖਿਆ ਹੋਇਆ ਤਜਰਬਾ ਇਹ ਮੇਰਾ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।